ਸਤਿ ਸ਼੍ਰੀ ਅਕਾਲ ਸੰਗਤ ਜੀ ਸਾਰਿਆਂ ਨੂੰ। ਸੰਗਤ ਜੀ, ਅੱਜ ਅਸੀਂ ਜੋ ਸਾਖੀ ਲੈ ਕੇ ਆਏ ਹਾਂ ਉਹ ਹੈ ਕਿ ਜਦੋਂ ਪੰਜਾਬ ਦੇ ਵਿੱਚ ਕਾਲ ਪੈ ਗਿਆ ਸੀ, ਉਦੋਂ ਸਾਡੇ ਗੁਰੂ ਸਾਹਿਬਾਨ ਜੀ ਨੇ ਸਾਨੂੰ ਕੀ ਕੀ ਹੁਕਮ ਦਿੱਤੇ ਸੀ ਤੇ ਕੀ ਕੀ ਕਰਨ ਲਈ ਕਿਹਾ ਸੀ ਤੇ ਸੰਗਤ ਜੀ ਨੂੰ ਕਿਵੇਂ ਲੰਗਰ ਪਹੁੰਚਾਇਆ ਗਿਆ ਸੀ ਤੇ ਕਿਸ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਗਈ ਸੀ। ਵੈਸੇ ਤਾਂ ਗੁਰੂ ਸਾਹਿਬਾਨ ਜੀ ਹਰ ਇੱਕ ਚੀਜ਼ ਤੋਂ ਵਾਕਿਫ ਸੀਗੇ, ਉਹ ਜਾਣੀ ਜਾਣ ਸੀਗੇ, ਪਰ ਇਹ ਸਾਖੀ ਰਾਹੀਂ ਆਪਾਂ ਸੁਣਨਾ ਕਰਦੇ ਹਾਂ ਕਿ ਉਸ ਸਮੇਂ ਕੀ ਕੁਝ ਹੋਇਆ ਸੀ। ਚਲੋ ਜੀ, ਸ਼ੁਰੂ ਕਰਦੇ ਹਾਂ ਸਾਖੀ।
ਸੋਲਾਂ ਸੌ ਛਿਆਲੀ ਦੀ ਗੱਲ ਹੈ ਜਦੋਂ ਪੰਜਾਬ ਦੇ ਮਾਲਵੇ ਦੇ ਇਲਾਕੇ ਵਿੱਚ ਕਾਲ ਪੈ ਗਿਆ ਸੀ ਤੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਉਦੋਂ ਸੋਲਾਂ ਸਾਲਾਂ ਦੇ ਹੋਏ ਸੀ। ਮਹਾਰਾਜ ਦੀ ਇਹ ਸਰੀਰ ਦੀ ਉਮਰ ਆ ਸੋਲਾਂ ਸਾਲ ਦੀ। ਮਾਲਵੇ ਦੇ ਵਿੱਚ ਖੇਤਾਂ ਵਿੱਚ ਫਸਲ ਨਾ ਹੋਈ, ਲੋਕਾਂ ਦੀਆਂ ਭੜੋਲੀਆਂ ਵਿੱਚੋਂ ਦਾਣੇ ਮੁੱਕ ਗਏ। ਇਹੋ ਜਿਹੀ ਹਾਲਤ ਬਣ ਗਈ, ਲੋਕ ਇੱਕ ਇੱਕ ਦਾਣੇ ਨੂੰ ਤਰਸਣ ਲੱਗੇ। ਕਿਸੇ ਵੀ ਕੀਮਤ 'ਤੇ ਲੋਕਾਂ ਨੂੰ ਕਣਕ ਦੇ ਦਾਣੇ ਦੇਖਣ ਨੂੰ ਨਹੀਂ ਸੀ ਮਿਲਦੇ। ਪੰਜਾਬ ਦੇ ਮਾਲਵੇ ਦੇ ਇਲਾਕੇ ਵਿੱਚ ਜਦੋਂ ਦਾਣੇ ਮੁੱਕੇ, ਲੋਕ ਜਿਹੜੇ ਆ ਦੁਖੀ ਹੋ ਕੇ ਹਾਏ ਹਾਏ ਕਰਨ ਲੱਗੇ, ਅਰਦਾਸਾਂ ਕਰਦੇ, ਹੁਣ ਅਸੀਂ ਆਪਣਾ ਪੇਟ ਕਿਵੇਂ ਭਰਾਂਗੇ। ਪੰਜਾਬ ਦੇ ਲੋਕ ਭਾਵੇਂ ਭੁੱਖੇ ਸੀ, ਪਰ ਇਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ। ਅੱਜ ਵੀ ਆਪਾਂ ਵੇਖਦੇ ਹਾਂ, ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਦਾ, ਹੋਰ ਤਾਂ ਆਪਾਂ ਦੇਖਿਆ ਨਹੀਂ ਕਦੇ ਕੋਈ ਆ ਕੇ ਖੜ੍ਹਿਆ ਹੋਵੇ। ਉਦੋਂ ਵੀ ਇਹੀ ਹਾਲ, ਪੰਜਾਬ ਦੇ ਲੋਕ ਭੁੱਖੇ, ਕੋਈ ਇਹਨਾਂ ਦੀ ਸੰਭਾਲ ਨਾ ਕਰੇ। ਬੱਚੇ ਦੁਖੀ, ਬਜ਼ੁਰਗ ਦੁਖੀ, ਔਰਤਾਂ ਦੁਖੀ ਤੇ ਗੁਰਮੁਖ ਪਿਆਰਿਓ ਘਰ ਦਾ ਹਰ ਬੰਦਾ ਦੁਖੀ ਮਾਲਵੇ ਦਾ। ਤੇ ਜੇ ਬਾਦਸ਼ਾਹ ਉਦੋਂ ਆਪਦੇ ਖਜ਼ਾਨੇ ਦਾ ਮੂੰਹ ਖੋਲ੍ਹ ਦਿੰਦਾ ਤਾਂ ਲੋਕਾਂ ਦੀ ਪੇਟ ਪੂਜਾ ਹੋ ਸਕਦੀ ਸੀ, ਪਰ ਬੜਾ ਮੁਸ਼ਕਲ ਸੀ। ਬਾਦਸ਼ਾਹ ਕੇਵਲ ਇੱਕ ਦੋ ਦਿਨ ਹੀ ਲੋਕਾਂ ਨੂੰ ਖਵਾ ਸਕਦਾ ਸੀ, ਆਖਰ ਉੱਤੋਂ ਵੀ ਧੱਕੇ ਹੀ ਪੈਣੇ ਸੀ। ਰੋਟੀ ਦਾ ਟੁਕੜਾ ਲੋਕਾਂ ਨੂੰ ਉੱਥੋਂ ਵੀ ਨਹੀਂ ਸੀ ਲੱਭਣਾ। ਹੁਣ ਇੱਕ ਹੀ ਦਰ ਰਹਿ ਗਿਆ ਸੀ, ਉਹ ਕਿਹੜਾ? ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦਾ ਦਰ, ਇਹ ਗੁਰੂ ਘਰ। ਗੁਰੂ ਹੀ ਕਿਰਪਾ ਕਰੇ ਤਾਂ ਸਰਬੱਤ ਦਾ ਭਲਾ ਹੋ ਸਕਦਾ ਸੀ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਬਚਪਨ ਤੋਂ ਜਵਾਨੀ ਵੱਲ ਵਧ ਰਹੇ ਆ। ਸੋਲਾਂ ਸਾਲ ਦੀ ਉਮਰ ਹੈ ਜਦੋਂ ਉਹਨਾਂ ਨੂੰ ਪਤਾ ਲੱਗਾ ਮਾਲਵੇ ਦੇ ਵਿੱਚ ਕਾਲ ਪੈ ਗਿਆ। ਮਨ ਦੇ ਵਿੱਚ ਗਹਿਰੀ ਵਿਚਾਰ ਕੀਤੀ ਆ। ਮਹਾਰਾਜ ਕਹਿੰਦੇ ਆਦਮੀ ਭੁੱਖ ਨਾਲ ਨਹੀਂ ਮਰਨਾ ਚਾਹੀਦਾ, ਕਿਉਂਕਿ ਜਿਹੜੀ ਭੁੱਖ ਆ ਬਹੁਤ ਵੱਡਾ ਦੁੱਖ ਆ। ਇਹ ਤਾਂ ਜਿਸ ਤਨ ਲਾਗੇ ਸੋਈ ਜਾਣੈ, ਕੌਣ ਜਾਣੈ ਪੀਰ ਪਰਾਈ। ਕੋਈ ਦੂਜਾ ਬੰਦਾ ਨਹੀਂ ਦੱਸ ਸਕਦਾ ਕਿ ਜਦੋਂ ਭੁੱਖ ਹੁੰਦੀ ਆ ਕਿੰਨਾ ਉਹਦਾ ਦਰਦ ਹੁੰਦਾ, ਕਿੰਨੀ ਉਹਦੀ ਪੀੜ ਹੁੰਦੀ ਆ। ਤੇ ਹੁਣ ਸਤਿਗੁਰੂ ਮਹਾਰਾਜ ਨੇ ਵਿਚਾਰ ਕੀਤੀ ਆ, ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ ਆ। ਸਾਰੇ ਪੰਜਾਬ ਦੇ ਲੋਕ ਜੇ ਇੱਕ ਇੱਕ ਮੁੱਠੀ ਅਨਾਜ ਵੀ ਮਾਲਵੇ ਦੇ ਇਲਾਕੇ ਨੂੰ ਦੇ ਦੇਣ ਤੇ ਉਹਦੇ ਨਾਲ ਮਾਲਵੇ ਦੇ ਲੋਕਾਂ ਨੂੰ ਪੰਜਾਬ ਵਾਲੇ ਪੰਜ ਸਾਲ ਤੱਕ ਰੋਟੀ ਖਵਾ ਸਕਦੇ ਆ। ਇਹ ਮਹਾਰਾਜ ਨੇ ਵਿਚਾਰ ਕੀਤੀ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਪੰਜਾਬ ਦੀਆਂ ਸਾਰੀਆਂ ਸੰਗਤਾਂ ਵੱਲ ਹੁਕਮਨਾਮੇ ਭੇਜੇ ਆ। ਮਾਝੇ ਵੱਲ ਹੁਕਮਨਾਮੇ ਗਏ ਆ, ਦੁਆਬੇ ਵੱਲ ਗਏ ਆ, ਪੁਆਧ ਖੇਤਰ ਵਿੱਚ ਗਏ, ਕਿਉਂਕਿ ਦੇਖੋ ਕਾਲ ਤਾਂ ਮਾਲਵੇ 'ਚ ਪਿਆ।
ਹੁਕਮਨਾਮੇ ਦੇ ਵਿੱਚ ਮਹਾਰਾਜ ਨੇ ਲਿਖਿਆ, ਹਰ ਇੱਕ ਗੁਰਸਿੱਖ ਨੂੰ ਸਾਡਾ ਹੁਕਮ ਹੈ ਉਹ ਆਪਣੇ ਘਰ ਲੰਗਰ ਲਾਵੇ। ਜੇ ਕੋਈ ਅੱਧੀ ਰਾਤ ਨੂੰ ਵੀ ਦਰਵਾਜ਼ਾ ਖੜਕਾਵੇ, ਉਹ ਗੁਰਸਿੱਖ ਦੇ ਘਰੋਂ ਪ੍ਰਸ਼ਾਦਾ ਜ਼ਰੂਰ ਮਿਲੇ। ਇਹੀ ਤਾਂ ਸਿੱਖੀ ਆ। ਪਹਿਲਾਂ ਕਿਸੇ ਨੂੰ ਛਕਾ ਕੇ ਫਿਰ ਆਪ ਛਕਣਾ, ਦਿਲੋਂ ਸੇਵਾ ਕਰਨੀ, ਇਹ ਸਤਿਗੁਰੂ ਜੀ ਦਾ ਆਦੇਸ਼ ਸੀ। ਜੋ ਪਿੰਡ ਵਿੱਚ ਧਰਮਸ਼ਾਲਾ ਹੈ, ਜੋ ਧਰਮਸ਼ਾਲਾ ਬਣੀਆਂ ਸੀ, ਸਾਂਝੇ ਰੂਪ ਦੇ ਵਿੱਚ ਉੱਥੇ ਲੰਗਰ ਲਾਇਆ ਜਾਵੇ, ਲੰਗਰ ਰਾਤ ਦਿਨ ਜਾਰੀ ਰਹੇ। ਜਿਹੜਾ ਦੂਜੇ ਨੂੰ ਛਕਾ ਕੇ ਆਪ ਛਕੇਗਾ, ਮਹਾਰਾਜ ਕਹਿੰਦੇ ਉਹੀ ਸਾਡਾ ਸਿੱਖ ਹੋਵੇਗਾ। ਉਹਨੂੰ ਬਾਬਾ ਨਾਨਕ ਜੀ ਦੇ ਘਰ ਤੋਂ ਬੜੀਆਂ ਖੁਸ਼ੀਆਂ ਮਿਲ ਜਾਣਗੀਆਂ। ਇਹੀ ਤਾਂ Guru ka langar ਹੈ। ਹੁਣ ਸਤਿਗੁਰੂ ਮਹਾਰਾਜ ਨੇ ਇਹ ਹੁਕਮਨਾਮੇ ਲਿਖੇ ਆ, ਗੁਰੂ ਕੇ ਪਿਆਰੇ ਮਾਝੇ ਇਲਾਕੇ ਵਿੱਚ ਲੈ ਕੇ ਗਏ ਆ, ਦੁਆਬੇ ਵਿੱਚ ਲੈ ਕੇ ਗਏ ਆ। ਜਿਵੇਂ ਜਿਵੇਂ ਸੰਗਤਾਂ ਪੜ੍ਹੀ ਜਾਂਦੀਆਂ ਨੇ ਗੁਰਮੁਖ ਪਿਆਰਿਓ, ਉਸੇ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਭਾਵਨਾ ਆਈ ਜਾਂਦੀ ਆ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਲੰਗਰ ਦੀ ਮਰਿਆਦਾ ਵਿੱਚ ਥੋੜ੍ਹੀ ਤਬਦੀਲੀ ਕੀਤੀ। ਜਿਸ ਧਰਮਸ਼ਾਲਾ ਵਿੱਚ ਲੰਗਰ ਚੱਲਦਾ ਸੀ, ਉੱਥੇ ਇੱਕ ਦਿਨ ਕੀ ਹੋਇਆ, ਇੱਕ ਨਗਾਰਾ ਰੱਖਿਆ ਗਿਆ। ਜਦੋਂ ਨਗਾਰਾ ਵੱਜਦਾ, ਤੇ ਹੁਣ ਆਪਾਂ ਨਗਾਰੇ ਦੀ ਆਵਾਜ਼ ਵੇਖਦੇ ਹਾਂ, ਬੜੀ ਦੂਰ ਦੂਰ ਤੱਕ ਜਾਂਦੀ ਆ। ਜਦੋਂ ਆਵਾਜ਼ ਦੂਰ ਦੂਰ ਤੱਕ ਗਈ, ਇਹਦਾ ਮਤਲਬ ਇਹ ਰੱਖਿਆ ਗਿਆ, ਅਰਥ ਸੀ ਆਓ ਪਿਆਰੇ ਜੀ, ਆਓ ਸੰਗਤ ਜੀ, ਲੰਗਰ ਛਕੋ ਜੀ। ਕਈ ਪਿੰਡਾਂ ਵਿੱਚ ਤੇ ਹਰ ਸਮੇਂ ਨਗਾਰਾ ਵੱਜਦਾ ਰਹਿੰਦਾ, ਚਾਹੇ ਦਿਨ ਹੋਵੇ ਜਾਂ ਰਾਤ, ਛਕਣ ਵਾਲੇ ਨੂੰ ਲੰਗਰ ਤਿਆਰ ਮਿਲੇਗਾ। ਇਹ ਸਤਿਗੁਰੂ ਜੀ ਦੀ ਐਸੀ ਕਿਰਪਾ ਹੋਈ, ਸਿੱਖਾਂ ਦੇ ਉਦਮ ਸਦਕਾ, ਗੁਰੂ ਕਿਰਪਾ ਸਦਕਾ ਐਸਾ ਪ੍ਰਤਾਪ ਹੋ ਗਿਆ, ਕਿਸੇ ਵੀ ਪਿੰਡ ਲੰਗਰ ਦੀ ਕੋਈ ਕਮੀ ਨਹੀਂ ਰਹੀ। ਪੰਜਾਬ ਵਿੱਚ ਤੇ ਪੰਜਾਬ ਤੋਂ ਬਾਹਰ ਹਰ ਬੰਦੇ ਦੀ ਸ਼ਰਧਾ ਗੁਰੂ ਸਾਹਿਬ ਤੇ ਪੱਕੀ ਹੋ ਗਈ। ਲੋਕੀ ਸੋਚਣ ਲੱਗ ਪਏ, ਕਿਸੇ ਬਾਦਸ਼ਾਹ ਨੇ ਸਾਡੀ ਬਾਂਹ ਨਹੀਂ ਫੜਨੀ, ਗੁਰੂ ਸਾਹਿਬ ਜੀ ਸੱਚੀ ਸਰਕਾਰ ਆ। ਸਹੀ ਮਾਇਨਿਆਂ ਦੇ ਵਿੱਚ ਤਾਂ ਪੰਜਾਬ ਦੇ ਰਾਖੇ ਸੱਤਵੇਂ ਗੁਰੂ ਨਾਨਕ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਹਨ। ਕਾਲ ਦੇ ਸੰਕਟ ਵਿੱਚੋਂ ਗੁਰੂ ਹਰਿਰਾਏ ਸਾਹਿਬ ਜੀ ਨੇ ਮਾਲਵੇ ਦੇ ਇਲਾਕੇ ਨੂੰ ਕੱਢਿਆ। ਦਿੱਲੀ ਸਰਕਾਰ ਤੱਕ ਗੁਰੂ ਜੀ ਦੀਆਂ ਲੰਗਰ ਦੀਆਂ ਸਿਫਤਾਂ ਗੂੰਜੀਆਂ। ਸਾਰੇ ਹਾਕਮਾਂ ਨੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ। ਬਾਦਸ਼ਾਹ ਸੀ, ਉਹਨੇ ਵੀ ਸਤਿਗੁਰੂ ਜੀ ਨੂੰ ਸ਼ਰਧਾ ਭਰਿਆ ਧੰਨਵਾਦ ਦਾ ਪੱਤਰ ਭੇਜਿਆ। ਤੇ ਸ੍ਰੀ ਗੁਰੂ ਹਰਿਰਾਏ ਜੀ ਦੇ ਅਨੰਨ ਸਿੱਖ ਭਾਈ ਫੇਰੂ ਜੀ, ਜੋ ਲੰਗਰ ਦੀ ਸੇਵਾ ਨਾਲ ਜੁੜੇ ਹੋਏ ਸੀ, ਦਿਨੇ ਵੀ ਰਾਤ ਵੀ ਲੰਗਰ ਦੀ ਸੇਵਾ ਕਰਦੇ। ਉਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਲਗਨ ਸੀ ਕਿ ਸਾਧ ਸੰਗਤ ਨੂੰ ਲੰਗਰ ਛਕਾਇਆ ਜਾਵੇ, ਗੁਰੂ ਦੀ ਕਿਰਪਾ ਇਹਦੇ ਵਿੱਚ ਹੀ ਛੁਪੀ ਹੋਈ ਆ। ਇੱਕ ਦਿਨ ਕੀ ਹੋਇਆ, ਭਾਈ ਫੇਰੂ ਜੀ ਬਹੁਤ ਥੱਕ ਗਏ। ਪਿਛਲੇ ਚਾਰ ਦਿਨ ਤੇ ਚਾਰ ਰਾਤਾਂ ਲਗਾਤਾਰ ਸੰਗਤਾਂ ਨੂੰ ਲੰਗਰ ਛਕਾ ਰਹੇ ਆ। ਅੱਖਾਂ ਵਿੱਚ ਉਹ ਨੀਂਦਰਾ ਸੀ, ਲੰਗਰ ਵੀ ਮਸਤਾਨਾ ਹੋਣ ਵਾਲਾ ਸੀ। ਅਚਾਨਕ ਕਾਫੀ ਸੰਗਤ ਲੰਗਰ ਛਕਣ ਲਈ ਲੰਗਰ ਹਾਲ ਦੇ ਵਿੱਚ ਆ ਗਈ ਆ ਤੇ ਹੁਣ ਲੰਗਰ ਤਿਆਰ ਕਰਨ ਲਈ ਸਮਾਂ ਵੀ ਚਾਹੀਦਾ ਸੀ, ਪਰ ਆਈ ਸੰਗਤ ਜਿਹੜੀ ਪ੍ਰਸ਼ਾਦਾ ਮੰਗ ਰਹੀ ਸੀ। ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਹੁਕਮ ਕੀਤਾ, ਲਾਂਗਰੀ ਨੂੰ ਕਹੋ ਇਸੇ ਵੇਲੇ ਲੰਗਰ ਤਿਆਰ ਕਰੋ।
ਜਦ ਤੱਕ ਲੰਗਰ ਤਿਆਰ ਹੁੰਦਾ ਹੈ ਉਦੋਂ ਤੱਕ ਜੋ ਕੁਝ ਵੀ ਲੰਗਰ ਵਿੱਚ ਤਿਆਰ ਹੈ ਸੰਗਤ ਨੂੰ ਵਰਤਾਇਆ ਜਾਵੇ। ਹੁਣ ਉਦੋਂ ਲੰਗਰ ਵਰਤਾਉਣ ਲਈ ਉਸ ਸਮੇਂ ਭਾਈ ਫੇਰੂ ਜੀ ਉੱਥੇ ਹਾਜ਼ਰ ਸੀਗੇ। ਸੰਗਤਾਂ ਪੰਗਤਾਂ ਵਿੱਚ ਸਜ ਗਈਆਂ, ਲੰਗਰ ਛਕਣ ਵਾਸਤੇ ਬੈਠ ਗਈਆਂ। ਉਸ ਸਮੇਂ ਲੰਗਰ ਵਿੱਚ ਇੱਕ ਟੋਕਰਾ ਪਰੌਂਠਿਆਂ ਦੇ ਨਾਲ ਭਰਿਆ ਪਿਆ ਸੀ। ਭਾਈ ਫੇਰੂ ਜੀ ਨੇ ਟੋਕਰਾ ਚੁੱਕ ਪਰੌਂਠੇ ਜਿਹੜੇ ਸੀ ਸੰਗਤ ਵਿੱਚ ਵਰਤਾਉਣੇ ਸ਼ੁਰੂ ਕਰ ਦਿੱਤੇ। ਇਹ ਪਰੌਂਠੇ ਇੱਕ ਪੰਗਤ ਵਿੱਚ ਤਾਂ ਵਰਤਾ ਦਿੱਤੇ ਗਏ, ਪਰ ਦੂਜੀ ਪੰਗਤ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਖਤਮ ਹੋ ਗਏ, ਸਮਾਪਤੀ ਹੋ ਗਈ ਉਹਨਾਂ ਦੀ। ਇੱਕ ਦੂਜਾ ਸੇਵਾਦਾਰ ਇੱਕ ਹੋਰ ਟੋਕਰਾ ਮਿੱਸੇ ਪ੍ਰਸ਼ਾਦਿਆਂ ਦਾ ਚੁੱਕੀ ਆ ਰਿਹਾ ਸੀ। ਉਹਨੇ ਦੂਜੀ ਪੰਗਤ ਵਿੱਚ ਮਿੱਸੇ ਪ੍ਰਸ਼ਾਦੇ ਵਰਤਾਉਣੇ ਸ਼ੁਰੂ ਕੀਤੇ। ਹੁਣ ਜਦੋਂ ਮਿੱਸੇ ਪ੍ਰਸ਼ਾਦੇ ਵਰਤਾਏ ਜਾ ਰਹੇ ਆ, ਭਾਈ ਸਾਹਿਬ ਜੀ ਵਰਤਾਈ ਜਾਂਦੇ ਆ, ਇਹ ਸਭ ਕੁਝ ਦੇਖ ਕੇ ਇੱਕ ਸਿੱਖ ਦੇ ਮੂੰਹੋਂ ਨਿਕਲਿਆ, ਭਾਈ ਜੀ ਗੁਰੂ ਕਾ ਲੰਗਰ ਤੁਸਾਂ ਕਾਣਾ ਕਰ ਛੱਡਿਆ ਹੈ, ਅੱਜ ਤੁਸੀਂ ਗੁਰੂ ਦੇ ਲੰਗਰ ਨੂੰ ਕਾਣਾ ਕਰਤਾ, ਕਿਉਂਕਿ ਕਿਸੇ ਨੂੰ ਤਾਂ ਪਰੌਂਠੇ ਦਿੱਤੇ ਜਾ ਰਹੇ ਆ, ਕਿਸੇ ਨੂੰ ਮਿੱਸੇ ਪ੍ਰਸ਼ਾਦੇ ਦਿੱਤੇ ਜਾ ਰਹੇ ਆ, ਇਹ ਸਭ ਕੀ ਆ, ਇਹ ਤਾਂ ਕਾਣਾ ਕਰਤਾ ਲੰਗਰ। ਭਾਈ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਭਾਈ ਫੇਰੂ ਜੀ ਨੇ ਕਹਿਣ ਲੱਗੇ ਜੀ ਬੜੀ ਨਿਮਰਤਾ ਨਾਲ ਆਖਿਆ, ਵਰਤਾਵੇ ਦੀ ਭੁੱਲ ਹੈ, ਗੁਰੂ ਕਾ ਲੰਗਰ ਤਾਂ ਸਭ ਲਈ ਇੱਕ ਸਮਾਨ ਹੁੰਦਾ, ਇਹ ਤਾਂ ਵਰਤਾਉਣ ਵਾਲਿਆਂ ਤੋਂ ਭੁੱਲ ਹੋ ਗਈ, ਲੰਗਰ ਨੂੰ ਕਾਣਾ ਨਾ ਆਖੋ। ਮੇਰੀ ਅੱਖ ਬੇਸ਼ੱਕ ਕਾਣੀ ਹੋ ਜਾਵੇ, ਮੇਰਾ ਜਿਹੜਾ ਹੈ ਸਰੀਰ ਦਾ ਅੰਗ ਅੱਖ ਕਾਣੀ ਹੋ ਜਾਵੇ, ਪਰ ਲੰਗਰ ਸਦਾ ਗੁਰੂ ਦਾ ਹੈ, ਇਹਦੇ ਵਿੱਚ ਊਚ ਨੀਚ ਅਮੀਰ ਗਰੀਬ ਦਾ ਜਰਾ ਵੀ ਅੰਤਰ ਨਹੀਂ ਹੈ। Guru Har Rai Sahib ji ਫਰਮਾਇਆ ਕਰਦੇ ਸੀ, ਭਾਵੇਂ ਕੁਝ ਹੋਵੇ ਗੁਰੂ ਕੇ ਲੰਗਰ ਵਿੱਚ ਹਰ ਸਿੱਖ ਜਥਾ ਸ਼ਕਤ ਖਰਚ ਅੰਨ ਧਨ ਰਸਦ ਪਾਏ, ਕਿਉਂਕਿ ਮਹਾਰਾਜ ਨੇ ਸਾਫ਼ ਇਨਕਾਰ ਕਰਤਾ ਸੀ ਜਦੋਂ ਸ਼ਾਹਜਹਾਂ ਵਰਗੇ ਔਰੰਗਜ਼ੇਬ ਵਰਗੇ ਗੁਰੂ ਜੀ ਨੂੰ ਗੁਰੂ ਕੇ ਲੰਗਰ ਵਿੱਚ ਕਹਿੰਦੇ ਸੀ ਅਸੀਂ ਪਿੰਡ ਆਪ ਜੀ ਦੇ ਨਾਮ ਲਾ ਦਿੰਦੇ ਹਾਂ। ਮਹਾਰਾਜ ਨੇ ਆਖਿਆ ਸੀ ਸਾਨੂੰ ਅਜਿਹੀ ਕਿਸੇ ਚੀਜ਼ ਦੀ ਲੋੜ ਨਹੀਂ, ਇਹ ਲੰਗਰ ਗੁਰੂ ਕਾ ਹੈ, ਇਹ ਗੁਰੂ ਦਾ ਲੰਗਰ ਗੁਰੂ ਦੀ ਸੰਗਤ ਦਾ ਲੰਗਰ ਆ, ਇਹ ਸੰਗਤ ਕਰਕੇ ਬਰਕਤ ਆ, ਅਸੀਂ ਕੋਈ ਸਰਕਾਰੀ ਖਜ਼ਾਨੇ ਵਿੱਚੋਂ ਰੁਪਈਆ ਨਹੀਂ ਲੈਣਾ। ਮਹਾਰਾਜ ਨੇ ਆਖਿਆ ਭਾਵੇਂ ਇੱਕ ਚੁਟਕੀ ਆਟਾ ਚਾਰ ਦਾਣੇ ਪਾ ਕੇ ਜਾਵੇ ਲੰਗਰ ਵਿੱਚ, ਇਹਦੇ ਨਾਲ ਲੰਗਰ ਵਿੱਚ ਪਾਈ ਰਸਦ ਜੋ ਸੰਗਤ ਪਾਉਂਦੀ ਬਰਕਤ ਆਉਂਦੀ ਆ, ਸਰਕਾਰੀ ਪੈਸਾ ਨਹੀਂ ਚਾਹੀਦਾ। ਤੇ ਜੋ ਦੂਜੇ ਪਾਸੇ ਗੁਰੂ ਲੰਗਰ ਜਾਂ ਗੋਲਕ ਤੋਂ ਕੁਝ ਘਰ ਲੈ ਕੇ ਆਉਂਦੇ ਆ, ਉਹਨਾਂ ਦੀਆਂ ਸਾਰੀਆਂ ਬਰਕਤਾਂ ਉੱਡ ਜਾਂਦੀਆਂ ਨੇ। ਮਹਾਰਾਜ ਨੇ ਇੱਕ ਸਾਖੀ ਵੀ ਸੁਣਾਈ ਸੀ ਕਿ ਇੱਕ ਕਿਰਤੀ ਸੰਜਮੀ ਸਿੱਖ ਅਨਾਜ ਦੀ ਮੰਡੀ ਤੋਂ ਝਾੜੂ ਨਾਲ ਅੰਨ ਰੋਲ ਲਿਆਉਂਦਾ ਸੀ। ਜਦੋਂ ਪੀਸਣ ਪਕਾਉਣ ਲਈ ਅੰਨ ਸੁੱਕਣੇ ਪਾਉਂਦਾ, ਉਹਨਾਂ ਦੇ ਘਰ ਵਿੱਚੋਂ ਇੱਕ ਚਿੜਾ ਅੰਨ ਦੇ ਦੋ ਦਾਣੇ ਗੁਰੂ ਕੇ ਲੰਗਰ ਵਿੱਚ ਪਾ ਆਉਂਦਾ ਸੀ। ਘਰ ਵਿੱਚ ਬਰਕਤਾਂ ਆਉਣ ਲੱਗ ਗਈਆਂ, ਦਿਨਾਂ ਵਿੱਚ ਹੀ ਸੌਖੇ ਹੋ ਗਏ। ਨਵਾਂ ਮਕਾਨ ਬਣਾਇਆ, ਪਰ ਵਿਸਰ ਗਿਆ ਰੱਬ, ਭੁੱਲ ਗਿਆ ਗੁਰੂ ਦਾ ਲੰਗਰ। ਕਰਨੀ ਕੁਦਰਤ ਦੀ, ਉਹੀ ਚਿੜਾ ਹੁਣ ਲੰਗਰ ਦੇ ਦਾਣਿਆਂ ਵਿੱਚੋਂ ਦੋ ਦਾਣੇ ਜਾਂ ਚੁਟਕੀ ਆਟੇ ਉਹਨਾਂ ਦੀਆਂ ਬੋਰੀਆਂ 'ਚ ਪਾ ਆਉਂਦਾ। ਫਿਰ ਕੰਗਾਲ ਹੋ ਗਏ, ਗਰੀਬੀ ਆ ਗਈ। ਫਿਰ ਗੁਰੂ ਦੀ ਸ਼ਰਨ ਆਏ ਤੇ ਕਾਰਨ ਪੁੱਛਿਆ, ਇਸ ਤੋਂ ਪਹਿਲਾਂ ਬਰਕਤਾਂ ਫਿਰ ਕੰਗਾਲਤਾ, ਮਹਾਰਾਜ ਕੀ ਆ ਸਭ ਕੁਝ? ਸਤਿਗੁਰੂ ਜੀ ਨੇ ਆਖਿਆ ਸੀ ਕਿ ਤੁਹਾਡੀ ਕਿਰਤ ਕਮਾਈ ਦਾ ਅੰਨ ਜਿੰਨੇ ਮੂੰਹਾਂ ਵਿੱਚ ਪਵੇਗਾ ਉਨਾ ਹੀ ਵਾਧਾ ਹੋਵੇਗਾ। ਇਹ ਵੀ ਹੁਕਮ ਦੇ ਕੇ ਰੱਖਿਆ ਸੀ, ਜਿਹੜੇ ਮਸੰਦ ਉਗਰਾਹੀ ਦੀ ਰਕਮ ਤੇ ਰਸਦ ਲੋੜਵੰਦਾਂ ਵਿੱਚ ਵੰਡਦੇ ਆ, ਉਹਨਾਂ ਨੂੰ ਸਿੱਧੀ ਪੂਜੀ ਜਾਣੋ। ਹੁਕਮ ਸੀ, ਕੋਈ ਸਿੱਖ ਭੀੜਾ ਆਦਿ ਨਜ਼ਰ ਆਵੇ, ਤਿਸ ਕੋ ਦੇ ਭੁੱਖਿਆ ਕੋ ਖਿਲਾਵੇ, ਸੋ ਮੇਰੇ ਜਿੰਮੇ ਹੈ ਪੁੱਜ ਜਾਵੇਗਾ। ਕਿੰਨੇ ਖੂਹ, ਸਰੋਵਰ, ਤਲਾਬ ਮਹਾਰਾਜ ਨੇ ਲਵਾਏ ਕਿ ਪਾਣੀ ਦੀ ਔੜ ਨਾ ਰਹੇ। ਇਹ ਸਤਿਗੁਰੂ ਮਹਾਰਾਜ ਦੇ ਲੰਗਰ ਦੀ ਬਰਕਤ ਆ। ਲੰਗਰ ਵਰਤਾਉਣ ਤੋਂ ਪਹਿਲਾਂ ਨਗਾਰਾ ਵਜਾਉਣ ਦੀ ਰੀਤ ਸੱਤਵੇਂ ਪਾਤਸ਼ਾਹ ਜੀ ਨੇ ਚਲਾਈ, ਭਾਵ ਦੂਰ ਦੂਰ ਬੈਠੇ ਲੋਕੀ ਵੀ ਨਗਾਰੇ ਦੀ ਆਵਾਜ਼ ਸੁਣ ਕੇ ਲੰਗਰ ਆ ਕੇ ਉਹਦੇ ਵਿੱਚ ਛਕ ਜਾਣ ਤੇ ਹਿੱਸਾ ਵੀ ਪਾ ਜਾਣ। ਇਹਨਾਂ ਹੁਕਮਾਂ ਤੇ ਲੰਗਰਾਂ ਸਦਕਾ ਹਰ ਇੱਕ ਨੂੰ ਖੁੱਲ੍ਹਾ ਰੱਜਵਾਂ ਲੰਗਰ ਮਿਲਦਾ। ਕਾਲਗ੍ਰਸਤ ਲੋਕਾਂ ਨੇ ਗੁਰੂ ਜੀ ਦਾ ਪੱਲਾ ਫੜਿਆ ਤੇ ਸ਼ਾਹਜਹਾਂ ਵਰਗੇ ਕਹਿੰਦੇ ਰਹੇ, ਸਤਿਗੁਰੂ ਜੀ ਤੁਹਾਡੇ ਜਿਹੜੇ ਨਾਮ ਆ ਕਈ ਪਿੰਡ ਕਰ ਦਿੰਦੇ ਆ, ਉਹਨਾਂ ਦੇ ਆਸਰੇ ਦੇ ਨਾਲ ਲੰਗਰ ਚਲਾਉਣਾ, ਪਰ ਮਹਾਰਾਜ ਨੇ ਸਾਫ਼ ਮਨ੍ਹਾ ਕਰ ਦਿੱਤਾ ਹੈ। ਮੋਹਸਨ ਫਾਨੀ ਦਾ ਕਹਿਣਾ ਹੈ, ਸ਼ਾਹਜਹਾਂ ਨੂੰ ਅੰਦਰੋਂ ਬਹੁਤ ਹੀ ਦੁੱਖ ਸੀ ਕਿ ਪਹਾੜੀ ਰਾਜੇ ਆਜ਼ਾਦ ਫਿਰ ਰਹੇ ਆ, ਈਨ ਨਹੀਂ ਮੰਨਦੇ। ਉਹ ਤਾਰਾ ਚੰਦ ਤੇ ਉਹਨੇ ਉਚੇਚੀ ਮੁਹਿੰਮ ਚਾੜ੍ਹੀ। ਗੁਰੂ ਜੀ ਵੀ ਜਾਣ ਗਏ ਕਿ ਇਰਾਦੇ ਬਾਦਸ਼ਾਹ ਦੇ ਚੰਗੇ ਨਹੀਂ। ਮਹਾਰਾਜ ਨੇ ਉੱਥੇ ਪਤਾਲਗੜ੍ਹ ਦੇ ਥਾਂ ਤੇ ਨਦੀ ਕਿਨਾਰੇ ਇੱਕ ਕਿਲ੍ਹਾ ਉਸਾਰਿਆ। ਗੋਲਾ ਬਰੂਦ ਦਾ ਸਮਾਨ ਇਸੇ ਕਿਲ੍ਹੇ ਵਿੱਚ ਸੀ। ਭਾਵੇਂ ਹੱਲਾ ਤਾਂ ਕਿਸੇ ਨੇ ਨਾ ਕੀਤਾ, ਪਰ ਕਿਲ੍ਹੇ ਦੀ ਉਸਾਰੀ ਦੱਸ ਰਹੀ ਸੀ ਕਿ ਗੁਰੂ ਜੀ ਹਰ ਪੱਖੋਂ ਸੁਚੇਤ ਆ ਤੇ ਸਿੱਖਾਂ ਨੂੰ ਸਾਵਧਾਨ ਵੀ ਕਰਦੇ ਰਹਿੰਦੇ ਆ। ਰਾਜੇ ਦਾ ਇੱਕਦਮ ਨਰਮ ਹੋ ਜਾਣਾ, ਇੱਕਦਮ ਗਰਮ ਹੋ ਜਾਣਾ, ਇਹ ਦੱਸਦਾ ਕਿ ਉਹਦਾ ਸੁਭਾਅ ਇਕਸਾਰ ਨਹੀਂ ਹੈ। ਮਨ ਜਿਹੜਾ ਸ਼ਾਂਤ ਨਹੀਂ, ਤੇ ਜੋ ਆਪ ਸ਼ਾਂਤ ਨਹੀਂ ਹੋਵੇਗਾ ਦੂਜਿਆਂ ਨੂੰ ਵੀ ਇਹ ਸ਼ਾਂਤ ਹੀ ਕਰੇਗਾ। ਤਾਂ ਮਹਾਰਾਜ ਨੇ ਇਹਨਾਂ ਦੇ ਖਜ਼ਾਨੇ ਵਿੱਚੋਂ, ਚਾਹੇ ਸ਼ਾਹਜਹਾਂ ਹੋਵੇ ਚਾਹੇ ਔਰੰਗਜ਼ੇਬ ਹੋਵੇ, ਜਿਹੜੇ ਸਮਕਾਲੀ ਰਾਜੇ ਹੋਏ, ਇੱਕ ਵੀ ਰੁਪਈਆ ਮਹਾਰਾਜ ਨੇ ਸਰਕਾਰੀ ਖਜ਼ਾਨੇ ਦਾ ਨਹੀਂ ਲਿਆ। ਗੁਰੂ ਦੀ ਸੰਗਤ ਤੇ ਗੁਰੂ ਕਿਰਪਾ ਸਦਕਾ ਇਹ ਲੰਗਰ ਚੱਲਦੇ ਰਹੇ ਆ। ਕਾਲ ਸਮੇਂ ਲੰਗਰ ਦੀ ਸਥਾਪਨਾ ਵੀ ਕੀਤੀ ਆ। ਭਾਵੇਂ ਗੁਰੂ ਜੀ ਸਾਨੂੰ ਸਿਮਰਨ ਕਰਦੇ ਹੋਏ ਵਾਹਿਗੁਰੂ ਦੇ ਪਿਆਰ ਵਿੱਚ ਆ ਕੇ ਪ੍ਰਸ਼ਾਦਾ ਛਕਣਾ ਚਾਹੀਦਾ ਤੇ ਉਹਨਾਂ ਸੰਗਤਾਂ ਦਾ ਵੀ ਉਹਨਾਂ ਨੂੰ ਅਸੀਸ ਦੇਣੀ ਚਾਹੀਦੀ ਆ ਜਿਨ੍ਹਾਂ ਦੀ ਇਹ ਬਰਕਤ ਸਦਕਾ ਗੁਰੂ ਕੇ ਲੰਗਰ ਚੱਲਦੇ ਆ, ਜੋ ਗੁਰੂ ਦੀ ਕਿਰਪਾ ਦੇ ਪਾਤਰ ਬਣਦੇ ਆ, ਦਸਵੰਧ ਦਿੰਦੇ ਆ, ਉਹ ਵੀ ਸਿੱਖ ਮਹਾਨ ਆ। ਗੁਰੂ।
ਸੰਗਤ ਜੀ, ਇਹ ਸਾਖੀ ਇੰਨੀ ਸੀ ਤੇ ਹੁਣ ਆਪਣੇ ਪੰਜਾਬ ਦੇ ਵਿੱਚ ਫਿਰ ਤੋਂ ਕਾਲ ਪੈ ਚੁੱਕਿਆ ਹੈ, ਕਿਉਂਕਿ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਆਏ ਨੇ, ਤੁਹਾਨੂੰ ਪਤਾ ਹੀ ਹੈ ਕਿ ਉੱਥੋਂ ਦੇ ਕੀ ਹਾਲਾਤ ਨੇ। ਹਰ ਰੋਜ਼ ਤੁਸੀਂ ਵੀ ਖਬਰਾਂ ਵੇਖਦੇ ਹੀ ਹੋਵੋਗੇ ਸੰਗਤ ਜੀ। ਤੇ ਸੰਗਤ ਜੀ, ਤੁਹਾਨੂੰ ਪਤਾ ਕਿ ਜਿਹੜੇ ਲੋਕ ਉਹਨਾਂ ਦੀ ਮਦਦ ਕਰ ਰਹੇ ਨੇ ਹਨਾ, ਉਹਨਾਂ ਦੀਆਂ ਵੀ ਲੋਕ ਲੱਤਾਂ ਖਿੱਚ ਰਹੇ ਨੇ। ਮੈਂ ਵੇਖਿਆ ਕਿ ਜਿਹੜੇ ਜਿਹੜੇ ਇਨਫਲੂਐਂਸਰ ਜਾ ਕੇ ਉਹਨਾਂ ਦੀ ਮਦਦ ਕਰ ਰਹੇ ਨੇ, ਰਾਸ਼ਨ ਦੇ ਰਹੇ ਨੇ, ਲੋਕਾਂ ਨੇ ਨਾ ਉਹਨਾਂ ਦੇ ਕਮੈਂਟ ਸੈਕਸ਼ਨ ਦੇ ਵਿੱਚ ਉਹਨਾਂ ਦੀਆਂ ਇੰਨੀਆਂ ਲੱਤਾਂ ਖਿੱਚੀਆਂ ਹੋਈਆਂ ਨੇ। ਉਹਨਾਂ ਲੋਕਾਂ ਨੇ ਆਪ ਤੋਂ ਕੁਛ ਵੀ ਨਹੀਂ ਕਰਨਾ ਹੁੰਦਾ, ਬਸ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵੀ ਪਿੱਛੇ ਖਿੱਚਣਾ ਹੁੰਦਾ। ਪਰ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਉਹਨਾਂ ਨੂੰ ਚੀਜ਼ਾਂ ਮੁਹੱਈਆ ਕਰਵਾਈਆਂ ਗਈਆਂ ਨੇ। ਤੇ ਸੰਗਤ ਜੀ, ਤੁਸੀਂ ਵੀ ਜੇ ਤੁਹਾਡੇ ਨੇੜੇ ਤੇੜੇ ਉਹ ਇਲਾਕੇ ਲੱਗਦੇ ਨੇ ਤਾਂ ਤੁਹਾਨੂੰ ਜ਼ਰੂਰ ਜਾ ਕੇ ਹੈ ਨਾ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਲੇਡੀਜ਼ ਨੂੰ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਮਹੀਨੇ ਜੋ ਉਹਨਾਂ ਨੂੰ ਸਿਚੁਏਸ਼ਨ 'ਚੋਂ ਨਿਕਲਣਾ ਪੈਂਦਾ ਹੈ ਨਾ, ਅਤੇ ਕਿੰਨੀਆਂ ਹੀ ਮਹਿਲਾਵਾਂ ਇਹੋ ਜਿਹੀਆਂ ਹੋਣਗੀਆਂ ਜੋ ਉਸ ਟਾਈਮ ਉਹ ਸਿਚੁਏਸ਼ਨ ਦੇ ਵਿੱਚੋਂ ਲੰਘ ਰਹੀਆਂ ਹੋਣਗੀਆਂ। ਇਸ ਕਰਕੇ ਜ਼ਰੂਰ ਮਦਦ ਕਰੋ ਉਹਨਾਂ ਦੀ, ਕਿਉਂਕਿ ਹੁਣ ਇੱਕ ਤਾਂ ਨਾਲ ਇਨਸਾਨਾਂ ਦੇ ਪਸ਼ੂ ਵੀ ਹੋ ਗਏ ਨੇ, ਇਸ ਕਰਕੇ ਪਸ਼ੂਆਂ ਦੀ ਵੀ ਤੁਹਾਨੂੰ ਦੇਖਭਾਲ ਕਰਨੀ ਪਵੇਗੀ, ਕਿਉਂਕਿ ਹੁਣ ਜਿਹੜੇ ਆਪਾਂ ਸਹੀ ਬੈਠੇ ਹਾਂ, ਆਪਣੇ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੀ ਦੇਖਭਾਲ ਕਰੀਏ, ਹੈ ਨਾ। ਪਸ਼ੂਆਂ ਦੇ ਲਈ ਵੀ ਨੀਰਾ ਚਾਰਾ ਪਹੁੰਚਾਇਆ ਜਾਵੇ। ਸੰਗਤ ਜੀ, ਤੁਹਾਨੂੰ ਵਾਰ-ਵਾਰ ਮੈਂ ਇਹੀ ਬੇਨਤੀ ਕਰ ਰਹੀ ਹਾਂ ਕਿ ਜੇ ਹੋ ਸਕਦਾ ਤਾਂ ਤੁਹਾਨੂੰ ਜਾ ਕੇ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਉੱਥੇ ਪੈਸਿਆਂ ਦੀ ਲੋੜ ਨਹੀਂ ਹੈ, ਉੱਥੇ ਚੀਜ਼ਾਂ ਦੀ ਲੋੜ ਹੈ, ਜ਼ਰੂਰੀ ਚੀਜ਼ਾਂ ਦੀ ਲੋੜ ਹੈ, ਰਾਸ਼ਨ ਦੀ ਲੋੜ ਆ, ਹੈ ਨਾ। ਦੇਖੋ, ਉਹਨਾਂ ਨੇ ਵਿਚਾਰਿਆਂ ਨੇ ਚੰਗੀ ਤਰ੍ਹਾਂ ਨਾਲ ਸੌਂ ਕੇ ਵੀ ਨਹੀਂ ਵੇਖਿਆ ਹੋਣਾ ਗਾ, ਹੈ ਨਾ, ਉਹ ਕਿੰਨਾ ਹਾਲਾਤਾਂ ਦੇ ਵਿੱਚ। ਆਪਾਂ ਸੋਚੀਏ ਜੇ ਆਪਾਂ ਨੂੰ ਸੋਚ ਕੇ ਵੀ ਰੂਹ ਕੰਬਦੀ ਹੈ, ਅਤੇ ਜਿਹੜੇ ਉੱਥੇ ਲੰਘ ਰਹੇ ਨੇ ਸਿਚੁਏਸ਼ਨ 'ਚੋਂ, ਉਹਨਾਂ ਦਾ ਦੇਖ ਲਓ ਕੀ ਹਾਲ ਹੋਵੇਗਾ, ਹੈ ਨਾ। ਇਸ ਕਰਕੇ ਜ਼ਰੂਰ ਉਹਨਾਂ ਦੀ ਮਦਦ ਕਰੋ ਜਾ ਕੇ, ਕਿਉਂਕਿ ਉੱਥੇ ਮੈਂ ਦੇਖਿਆ ਕਿ ਛੋਟੇ ਛੋਟੇ ਬੱਚੇ ਨੇ, ਹੈ ਨਾ, ਵਿਚਾਰੇ ਕੰਬ ਰਹੇ ਨੇ ਠੰਡ ਨਾਲ, ਕਿਉਂਕਿ ਜਿਹੜੀ ਬਾਰਿਸ਼ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ, ਬਾਰਿਸ਼ ਲਗਾਤਾਰ ਹੋ ਰਹੀ ਹੈ। ਇਸ ਕਰਕੇ ਠੰਡੀ ਹਵਾ ਚੱਲਦੀ ਹੈ, ਜਿਸ ਨਾਲ ਨਾ ਬੱਚੇ ਕੰਬ ਰਹੇ ਨੇ, ਉਹਨਾਂ ਨੂੰ ਬੁਖਾਰ ਆ ਰਿਹਾ, ਹੈ ਨਾ। ਅਤੇ ਜਿਹੜਾ ਪਾਣੀ ਖੜ੍ਹਾ ਉਹਦੇ ਵਿੱਚ ਮੱਛਰ ਮੱਛਰ ਪੈਦਾ ਹੋ ਰਿਹਾ ਅਤੇ ਬਿਮਾਰੀਆਂ ਦਾ ਘਰ ਬਣ ਰਿਹਾ ਸੰਗਤ ਜੀ, ਕਿਉਂਕਿ ਬਾਕੀ ਕਿੰਨੇ ਸਾਰੇ ਪਸ਼ੂ ਪਾਣੀ ਦੇ ਵਿੱਚ ਮਰ ਚੁੱਕੇ ਨੇ। ਉਸ ਤੋਂ ਬਾਅਦ ਜਦੋਂ ਹੁਣ ਪਾਣੀ ਸੁੱਕੇਗਾ, ਉਸ ਤੋਂ ਬਾਅਦ ਇਹ ਵੀ ਪਤਾ ਲੱਗੇ ਕਿ ਜਿਹੜੇ ਇਨਸਾਨ ਨੇ ਉਹ ਵੀ ਕਿੰਨੇ ਕੁ ਮਰ ਚੁੱਕੇ ਨੇ, ਹੈ ਨਾ। ਕਿਉਂਕਿ ਜਿਹਨਾਂ ਨੂੰ ਤੈਰਨਾ ਨਹੀਂ ਆਉਂਦਾ, ਜਿਨ੍ਹਾਂ ਕੋਲੇ ਇੱਕੋ ਸਪੀਡ ਨਾਲ ਪਾਣੀ ਗਿਆ, ਹੈ ਨਾ, ਜ਼ਿਆਦਾ ਨੇੜੇ ਸੀ ਦਰਿਆਵਾਂ ਦੇ, ਉਹਨਾਂ ਲੋਕਾਂ ਦੇ ਵਿੱਚ ਕਿਸੇ ਦੀ ਜਾਨ ਦਾ ਵੀ ਨੁਕਸਾਨ ਹੋਇਆ ਹੋ ਸਕਦਾ ਸੰਗਤ ਜੀ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਕਿਉਂਕਿ ਕੈਮਰੇ ਦੇ ਸਾਹਮਣੇ ਤਾਂ ਆਏ ਨਹੀਂ। ਦੇਖੋ ਕਿੰਨੇ ਪਿੰਡ ਡੁੱਬੇ ਨੇ, ਪਰ ਹਰ ਇੱਕ ਬੰਦਾ ਕੈਮਰੇ ਸਾਹਮਣੇ ਨਹੀਂ ਆਉਂਦਾ, ਹਰ ਇੱਕ ਬੰਦੇ ਇਸ ਚੀਜ਼ ਨੂੰ ਫੇਸ ਕਰ ਰਿਹਾ ਅਤੇ ਉਹਨਾਂ ਲਈ ਉਹ ਚੀਜ਼ ਬਹੁਤ ਮੁਸ਼ਕਿਲ ਹੋਈ ਪਈ ਹੈ। ਸੰਗਤ ਜੀ, ਜ਼ਰੂਰ ਸਾਥ ਦੇਣਾ ਜੀ ਉਹਨਾਂ ਦਾ। ਜਿਹੜੇ ਵਧੀਆ ਹੈ ਨਾ ਤਕੜੇ ਘਰੋਂ ਨੇ, ਅਮੀਰ ਨੇ, ਉਹਨਾਂ ਤਾਂ ਜ਼ਰੂਰ ਫਰਜ਼ ਬਣਦਾ ਕਿ ਉਹ ਅੱਗੇ ਆਉਣ, ਕਿਉਂਕਿ ਦੇਖੋ ਆਪਾਂ ਜੇ ਕਿਸੇ ਦੀ ਮਦਦ ਕਰਦੇ ਨਾ ਤਾਂ ਉਹ ਆਪਣੀ ਮੁੜ ਕੇ ਆਉਂਦੀ ਹੈ। ਜੇ ਆਪਾਂ ਸੋਚੀਏ ਵੀ ਨਹੀਂ ਨਹੀਂ ਆਪਾਂ ਇਹ ਪੈਸਾ ਕਿਸੇ ਦੀ ਮਦਦ ਦੇ ਵਿੱਚ ਨਹੀਂ ਲਾਉਣਾ, ਆਖਿਰ ਉਹ ਮੁੱਕ ਹੀ ਜਾਣਾ। ਪਰ ਜੇ ਤੁਸੀਂ ਉਹ ਪੈਸਾ ਹੈ ਨਾ ਕਿਸੇ ਦੇ ਲੋੜਵੰਦ ਲਈ ਲਾਉਂਗੇ, ਉਹ ਤੁਹਾਡੇ ਕੋਲ ਦੁੱਗਣਾ ਹੋ ਕੇ ਆਏਗਾ ਸੰਗਤ ਜੀ। ਇਸ ਕਰਕੇ ਜ਼ਰੂਰ ਹੜ੍ਹ ਪੀੜਤਾਂ ਦੀ ਜਿਹੜੀ ਤੁਸੀਂ ਮਦਦ ਕਰਨੀ ਹੈ, ਜਾ ਕੇ ਵੇਖਣਾ ਹੈ। ਜੋ ਤੁਸੀਂ ਦੇਖੋਗੇ ਨਾ ਇਹਨਾਂ ਚੀਜ਼ਾਂ ਨੂੰ ਤਾਂ ਤੁਹਾਡੀ ਰੂਹ ਕੰਬ ਜੂਗੀ ਸੰਗਤ ਜੀ। ਬਹੁਤ ਬੁਰੇ ਹਾਲਾਤ ਬਣੇ ਹੋਏ ਨੇ। ਆਪ ਨੂੰ ਬੇਨਤੀ ਅਰਦਾਸ ਕਰਨੀ ਚਾਹੀਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਮਿਹਰ ਕਰਨ ਹੜ੍ਹ ਪੀੜਤਾਂ 'ਤੇ ਅਤੇ ਉਹ ਸੁਰੱਖਿਅਤ ਰਹਿਣ ਵਿਚਾਰੇ। ਦੇਖੋ, ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਉਹਨਾਂ ਨੂੰ ਤਾਂ ਹੜ੍ਹਾਂ 'ਚੋਂ ਬਾਹਰ ਕੱਢ ਰਹੇ ਨੇ, ਰੈਸਕਿਊ ਕਰ ਰਹੇ ਨੇ, ਪਰ ਜਿਹੜੇ ਲੋਕ ਹੈ ਨਾ ਕੁਛ ਕੁ ਘਰ ਨਹੀਂ ਛੱਡਣਾ ਚਾਹੁੰਦੇ ਹੈਗੇ ਅਤੇ ਜਿਨ੍ਹਾਂ ਦੇ ਘੱਟ ਪਾਣੀ ਆ, ਆਖਿਰ ਬਿਮਾਰੀਆਂ ਦਾ ਸਾਹਮਣਾ ਉਹਨਾਂ ਨੂੰ ਵੀ ਕਰਨਾ ਪਵੇਗਾ।
ਇੱਕ ਸੰਗਤ ਜੀ, ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਚੀਜ਼ਾਂ ਦੇ ਰੇਟ ਵਧਾ ਰੱਖੇ ਨੇ, ਹਨਾ, ਉਹਨਾਂ ਲਈ ਵੀ ਗਲਤ ਗੱਲ ਹੈ ਇਹ ਕਿ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਹੜ੍ਹਾਂ ਦੇ ਨਾਲ ਇੰਨਾ ਲੋਕ ਪੀ ਪੀੜਤ ਨੇ ਅਤੇ ਸਾਨੂੰ ਇੱਦਾਂ ਇੱਦਾਂ ਨਹੀਂ ਕਰਨਾ ਚਾਹੀਦਾ, ਹੈ ਨਾ। ਬਸ ਉਹਨਾਂ ਨੂੰ ਇਹ ਹੈ ਕਿ ਅਸੀਂ ਆਪਣਾ ਰੇਟ ਵਧਾ ਕੇ ਆਪਣੇ ਘਰ ਭਰ ਲਈਏ, ਜਿਹੜੀ ਕਿ ਬਹੁਤ ਗਲਤ ਗੱਲ ਆ। ਮੈਂ ਸਭ ਦਾ ਰੱਬ ਰਾਖਾ ਹੈ, ਸਰਬੱਤ ਦਾ ਭਲਾ ਹੀ ਮੰਗਿਆ ਕਰੋ ਸੰਗਤ ਜੀ, ਸਭ ਦਾ ਭਲਾ ਹੋਵੇ। ਬਾਕੀ ਸੰਗਤ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।